ਦੀ ਸਰਬਸੰਮਤੀ ਦੇ ਨਾਲ ਹੋਈ ਚੋਣ ਬੀਬੀ ਪ੍ਰਕਾਸ਼ ਕੌਰ ਖੇੜਾ ਨੂੰ ਸ਼ਹਿਰ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਤੇ ਮਖਤਰਾਮ ਗੁਲਾਟੀ ਨੂੰ ਸੀਨੀਅਰ ਮੀਤ ਪ੍ਰਧਾਨ ਅਤੇ ਕਿਕਰ ਸਿੰਘ ਛੱਟੂ ਨੂੰ ਮੀਤ ਪ੍ਰਧਾਨ ਚੁਣੇ ਗਏ ਤਰਤਰ ਨਗਰ ਪੰਚਾਇਤ ਖੇਮਕਨ ਵਿਕੇ ਹੋਈ ਚੋਣ ਮੀਟਿੰਗ ਨਿਗਰਾਨ ਅਫਸਰ ਐਸ.ਟੀ.ਐਮ ਪਿਕ ਇਵੈਂਟ ਪ੍ਰੀਤਿੰਦਰ ਸਿੰਘ ਪੈਸ ਦੀ ਦੇਖ ਰੇਕ ਤੇ ਨਾਇਬ ਤਹਿਸੀਲਦਾਰ ਪਰਲੋਚਨ ਸਿੰਘ ਉੱਥੇ ਹਾਜ਼ਰ ਸਨ ਮੀਟਿੰਗ ਦੇ ਕੋਲ 13 ਕੌਂਸਲਰਾਂ ਤੋਂ ਇਲਾਵਾ ਵਿਧਾਇਕ ਸਰਵਨ ਸਿੰਘ ਧੁੰਨ ਵੀ ਸ਼ਾਮਲ ਹੋਏ ਚੋਣ ਉਪਰੰਤ ਚੁਣੇ ਹੋਏ ਦਾਰਾ ਸਮੇਤ ਹਲਕਾ ਵਿਧਾਇਕ ਸਰਵਨ ਸਿੰਘ ਧੁੰਨ ਨੇ ਸ਼ਹਿਰ ਦੇ ਮੇਨ ਬਾਜ਼ਾਰ ਦਾ ਦੌਰਾ ਕੀਤਾ ਜਿੱਥੇ ਜਗ੍ਹਾ ਜਗ੍ਹਾ ਦੁਕਾਨਦਾਰਾਂ ਵੱਲੋਂ ਨਵੇਂ ਚੁਣੇ ਪ੍ਰਧਾਨ ਮੀਤ ਪ੍ਰਧਾਨਾਂ ਨੂੰ ਗੁਰਦੀਪ ਬਖਸ਼ੀ ਸਰੋਪਾਓ ਅਤੇ ਹਾਰ પાਕੇ ਨਿਗਾਹਸਵਾਗਤ ਕੀਤਾ ਗਿਆ ਇਸ ਮੌਕੇ ਵਿਧਾਇਕ ਸਰਵਨ ਸਿੰਘ ਧੁੰਨ ਨੇ ਅਤੇ ਮਕਤਰਾਮ ਗੁਲਾਟੀ ਨੇ ਕੀ ਆਖਿਆ ਆਓ ਆਪਾਂ ਜੀ ਸੁਣਦੇ ਹਾਂ ਖੇਮਕਰਨ ਤੋਂ ਹਿਰਾਕੰਡਾ ਦੀ ਖਾਸ ਰਿਪੋਰਟ ਜੀ ਚੋਣ ਹੋਈ ਆ ਕੀ ਕਹਿਣਾ ਚਾਹੁੰਦੇ ਆ ਅੱਜ ਮੈਂ ਸਾਰੇ ਖੇਮਕਰਨ ਦੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਅੱਜ ਅਸੀਂ ਖੇਮਕਰਨ ਜਿਹੜੀ ਸਾਡੀ ਇੱਥੋਂ ਦੀ ਨਗਰ ਪੰਚਾਇਤ ਹੈ ਉਹਦੇ ਪ੍ਰਧਾਨਗੀ ਦੀ ਚੋਣ ਕੀਤੀ ਹੈ ਔਰ ਸੀਨੀਅਰ ਵਾਈਸ ਪ੍ਰਧਾਨ ਦੀ ਚੋਣ ਕੀਤੀ ਹੈ ਮੀਤ ਪ੍ਰਧਾਨ ਦੀ ਚੋਣ ਕੀਤੀ ਹੈ ਤੇ ਮੈਂ ਬੜੀ ਮੇਰੇ ਲਈ ਇਹ ਖੁਸ਼ੀ ਵਾਲਾ ਦਿਨ ਹੈ ਕਿ ਅੱਜ ਸਰਬਸੰਮਤੀ ਨਾਲ ਸਾਰੇ ਹੀ ਸਾਡੇ ਐਮਸੀ ਸਾਹਿਬਾਨਾਂ ਨੇ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਔਰ ਸਰਬਸੰਮਤੀ ਨਾਲ ਸਾਰੀ ਜਿਹੜੀ ਹੈ ਸੀਨੀਅਰ ਮੀਤ ਪ੍ਰਧਾਨ ਦੀ ਮੀਤ ਪ੍ਰਧਾਨ ਦੀ ਜਿਹੜੀ ਚੋਣ ਆ ਸਾਡੇ ਐਮਸੀ ਸਾਹਿਬਾਨਾਂ ਨੇ ਕੀਤੀ ਹੈ ਮੈਂ ਜਿੱਥੇ ਆਪਣੇ ਚੁਣੇ ਗਏ ਪ੍ਰਧਾਨ ਸਾਹਿਬ ਨੂੰ ਸੀਨੀਅਰ ਮੀਤ ਪ੍ਰਧਾਨ ਨੂੰ ਮੀਤ ਪ੍ਰਧਾਨ ਨੂੰ ਵਧਾਈ ਦੇਣਾ ਉੱਥੇ ਸਾਰੇ ਐਮ ਸੀ ਸਹਿਬਾਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਵਾਕਿਆ ਹੀ ਬੜੇ ਪਿਆਰ ਦਾ ਸਬੂਤ ਦਿੱਤਾ ਜਿਨ੍ਹਾਂ ਨੇ ਬੜੇ ਰਲ ਕੇ ਏਕੇ ਨਾਲ ਸਰਬਸੰਮਤੀ ਨਾਲ ਜਿਹੜੀ ਅੱਜ ਖੇਮ ਕਰਨ ਦੀ ਜਿਹੜੀ ਚੋਣ ਹੋਈ ਹੈ ਉਹਦੇ ਲਈ ਸਾਡੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਨਾਲ ਹੀ ਮੈਂ ਸਾਡੇ ਮਾਨ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਕੇਜਰੀਵਾਲ ਜੀ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਪਹਿਲਾਂ ਟਿਕਟਾਂ ਦਿੱਤੀਆਂ ਫਿਰ ਉਹਨਾਂ ਨੇ ਜਿਹੜੀ ਇਹ ਚੋਣ ਆ ਜਿਹੜੀ ਪ੍ਰਕਿਰਿਆ ਹੈ ਉਹਦੇ ਨੂੰ ਉਹਦੇ ਲਈ ਪ੍ਰਸ਼ਾਸਨ ਨੂੰ ਉਹ ਲਾ ਕੇ ਜਿਹੜੀ ਅੱਜ ਪ੍ਰਕਿਰਿਆ ਜਿਹੜੀ ਕਰਵਾਈ ਹੈ ਉਹਦੇ ਲਈ ਮੁੱਖ ਮੰਤਰੀ ਸਾਹਿਬ ਦਾ ਕੇਜਰੀਵਾਲ ਸਾਹਿਬ ਉਹ ਉਹਨਾਂ ਦੀ ਜ਼ਿੰਮੇਵਾਰੀ ਆ ਜਿਹੜੀ ਵਾਰਡ ਦੀ ਤਰੱਕੀ ਕਰਾਉਣੀ ਸ਼ਹਿਰ ਦੀ ਜ਼ਿੰਮੇਵਾਰੀ ਹੈ ਇਹਨਾਂ ਸਾਰੇ ਸਾਡੇ ਪ੍ਰਧਾਨਾਂ ਦੀ ਐਮਸੀ ਸਾਹਿਬਾਨਾਂ ਦੀ ਤਰੱਕੀ ਲਈ ਔਰ ਇਹ ਮੈਂ ਮੈਨੂੰ ਮਾਣ ਵੀ ਆ ਜਿਸ ਤਰ੍ਹਾਂ ਇਹਨਾਂ ਨੇ ਸਰਬਸੰਮਤੀ ਨਾਲ ਅੱਜ ਚੋਣ ਕੀਤੀ ਹੈ ਮੈਨੂੰ ਉੱਥੋਂ ਇੱਕ ਗੱਲ ਨਜ਼ਰ ਆਈ ਹੈ ਕੇ ਸ਼ਹਿਰ ਦੀ ਤਰੱਕੀ ਵਿੱਚ ਬਹੁਤ ਵੱਡਾ ਯੋਗਦਾਨ ਸਾਡੀ ਜਿਹੜੀ ਟੀਮ ਹੈ ਉਹ ਪਾਊਗੀ ਉਹਦੇ ਲਈ ਮੈਂ ਇਹਨਾਂ ਦਾ ਧੰਨਵਾਦ ਵੀ ਕਰੂੰਗਾ। ਬੇਤਿਹਰਾ ਕਿ ਸਾਡੇ ਨਗਰ ਪੰਚਾਇਤ ਦੀ ਚੋਣ ਜੋ ਪਿਛਲੇ 2.5 ਸਾਲ ਤੋਂ ਪੈਂਡਿੰਗ ਪਈ ਸੀਗੀ ਪੰਜਾਬ ਸਰਕਾਰ ਵੱਲੋਂ ਜੋ ਪਿਛਲੇ ਦਿਨੀ ਕਰਾਈ ਗਈ ਹੈ। ਸ਼ਹਿਰ ਦੇ ਵਿੱਚ ਜਿਹੜੀ ਚੋਣ ਹੋਈ ਆ ਕਿਉਂਕਿ ਤੁਸੀਂ ਸ਼ਹਿਰ ਨਿਵਾਸੀ ਜੀ तकरीबन ਵੇਖਦੇ ਰਹੇ ਜਿਕੇ ਪਿਛਲੇ ਸਮੇਂ ਦੇ ਵਿੱਚ ਕਿਹੜੇ ਮਹੌਲਾਂ ਦੇ ਵਿੱਚ ਇਹ ਲਖਣ ਹੋਦੀ ਰਹੀ ਆ। ਤੁਹਾ ਮੈਂ ਧੰਨਵਾਦ ਕਰਦਾ ਸੀਐਮ ਸਾਹਿਬ ਦਾ ਕੇਜਰੀਵਾਲ ਜੀ ਦਾ ਅਤੇ ਆਪਣੇ ਹਲਕਾ ਵਿਧਾਇਕ ਸਰ ਸਰਵਨ ਸਿੰਘ ਜੀ ਤੋਂ ਦਾ ਅਤੇ ਤੁਹਾਡੇ ਸ਼ਹਿਰ ਨਿਵਾਸੀਆਂ ਦਾ ਵੀ ਕਿ ਤੁਸੀਂ ਸਾਨੂੰ ਬਹੁਤ ਵੱਡਾ ਸੰਯੋਗ ਦਿੱਤਾ ਜਿਹੜੀਆਂ 5 ਸੀਟਾਂ ਦੇ ਇਲੈਕਸ਼ਨ ਤੇ ਵੋਟਾਂ ਵੀ ਪਾਈਆਂ ਸੀਗੀਆਂ ਉਹਦੇ ਵਿੱਚ ਵੀ ਜਿੱਤੇ ਹੀ ਵੱਡੇ ਤੁਸੀਂ ਸਾਨੂੰ ਜਿੱਤ ਦਿੱਤੇ ਆ ਮੈਂ ਸਮਝਦਾ ਕਿ ਉਦੋਂ ਵੱਡੇ ਸਾਡੇ ਤੇ ਜ਼ਿੰਮੇਵਾਰੀ ਵੀ ਹੁਣ ਪੈ ਗਈ ਆ ਤੋਂ ਸਮਾਂ ਆਉਣ ਵਾਲੇ ਸਮੇਂ ਦੇ ਵਿੱਚ ਐਮਐਲ ਸਾਹਿਬ ਨੂੰ ਬੇਨਤੀ ਕਰਾਂਗਾ ਕਿਉਂਕਿ ਸਾਡੀ ਨਗਰ ਪੰਚਾਇਤ ਦੇ ਵਿੱਚ ਕੋਈ ਆਮਦਨ ਦਾ ਸੋਰਸ ਤਾਂ ਇੱਥੇ ਬਹੁਤ ਵੱਡਾ ਹੈ ਨਿਕਾ ਅਸੀਂ ਤਾਂ ਸਰਕਾਰ ਦੇ ਰਹਿਮੋ ਕਰਮ ਤੇ ਸਾਡੀ ਨਗਰ ਪੰਚਾਇਤ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿੰਨਾ ਵੱਡਾ ਤੁਸੀਂ ਸਾਡੇ ਤੇ ਵਿਸ਼ਵਾਸ ਬਖਸ਼ਿਸ਼ ਕੀਤਾ ਸ਼ਹਿਰ ਨਿਵਾਸੀਆਂ ਨੇ ਅਸੀਂ ਉਹਨੇ ਹੀ ਵੱਡੇ ਵਿਸ਼ਵਾਸ ਨਾਲ ਇਹਨਾਂ ਤੋਂ ਸ਼ਹਿਰ ਵਾਸਤੇ ਗਰਾਂਟਾਂ ਲਿਆ ਕੇ ਹਰ ਵਾਰਡ ਦੀ ਵੱਧ ਤੋਂ ਵੱਧ ਡਿਵੈਲਪਮੈਂਟ ਕਰਾਵਾਂਗੇ। ਅਤੇ ਮੈਂ ਸਮਝਦਾ ਕਿ ਜਿਹੜੀ ਐਮਐਲਏ ਸਾਹਿਬ ਨੇ ਗੱਲ ਕੀਤੀ ਆ ਕਿ ਸਾਰੇ ਹੀ ਵਾਰਡਾਂ ਦੇ ਜਿਹੜੇ ਐਮਸੀ ਸਾਹਿਬਾਨ ਨੇ ਉਹ ਐਮਸੀ ਨਹੀਂ ਐਮਐਲਏ ਨੇ ਪ੍ਰਧਾਨ ਨੇ। ਸੋ ਮੈਂ ਇਹਨਾਂ ਐਮਸੀਆਂ ਸਮਝ ਆਖਾਂਗਾ ਅਤੇ ਸ਼ਹਿਰ ਨਿਵਾਸੀਆਂ ਨੂੰ ਇੱਕ ਬੇਨਤੀ ਕਰਾਂ। ਕਿ ਇਹਦੇ ਇਸ ਆਪਣਾ ਡਵੈਲਪਮੈਂਟ ਦੇ ਵਿੱਚ ਜਾਂ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੇ ਵਿੱਚ ਤੁਹਾਡਾ ਵੀ ਬਹੁਤ ਵੱਡਾ ਸੰਯੋਗ ਸਾਨੂੰ ਮਿਲੇਗਾ ਕਿ ਅਸੀਂ ਇਹ ਡਵੈਲਪਮੈਂਟ ਕਰ ਸਕਾਂਗੇ ਸ਼ਹਿਰ ਨੂੰ ਸੁੰਦਰ ਬਣਾ ਸਕਦੇ ਹਾਂ ਨਾ ਕਿ ਅਸੀਂ 13 ਐਮਸੀ ਜਾਂ ਸਾਡੇ ਐਮਐਲਏ ਸਾਹਿਬ ਕੱਲੇ ਹੀ ਕਰਾ ਸਕਦੇ ਨਹੀਂ ਇਹਦੇ ਬਹੁਤ ਵੱਡਾ ਸੰਯੋਗ ਸਾਨੂੰ ਸ਼ਹਿਰ ਵਾਸੀਆਂ ਦੇ ਵਿੱਚ ਚਾਹੀਦਾ ਸੋ ਮੈਂ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ ਅਤੇ ਐਮਸੀ ਸਾਹਿਬਾਨਾਂ ਦਾ ਤੇ ਸ਼ਹਿਰ ਵਾਸੀਆਂ ਦਾ ਕਿ ਜਿਨ੍ਹਾਂ ਸਾਨੂੰ ਪਹਿਲਾਂ ਚੁਣਿਆ ਉਦੋਂ ਬਾਅਦ ਇਹਨਾਂ ਸਾਨੂੰ ਇਸ ਲੈਵਲ ਤੇ ਪਹੁੰਚਾਇਆ ਸੋ ਹੁਣੇ ਸਮੇਂ ਦੇ ਵਿੱਚ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਵੀ ਸਾਨੂੰ ਸੰਯੋਗ ਦਿਓਗੇ ਸਰਕਾਰ ਵੀ ਸੰਯੋਗ ਦੇਗੀ ਤੇ